ਦੇਖੋ, ਫਾਊਂਡੇਸ਼ਨ ਆ ਗਈ ਸਾਡੇ ਕੋਲ। ਇੱਕ ਟਿਊਬ ਤੁਹਾਨੂੰ ਬਾਜ਼ਾਰੋਂ 100 ਰੁਪਏ ਦੀ ਮਿਲਦੀ ਹੈ।
ਹਾਂਜੀ।
ਫਾਊਂਡੇਸ਼ਨ ਸਾਡੇ ਕੋਲੋਂ 30 ਰੁਪਏ ਦੀ।
ਉਹ ਬੱਲੇ ਵਾਹ।
30 ਰੁਪਏ ਦੀ ਫਾਊਂਡੇਸ਼ਨ ਸਿਰਫ। ਆ 24 ਪੀਸਿਸ ਲੈਦਰ ਵਾਲੀ ਬ੍ਰਸ਼ ਕਿੱਟ ਆ ਗਈ ਆਪਣੇ ਕੋਲ। ਬ੍ਰਸ਼ ਕਿੱਟ ਆ ਗਈ ਵੱਡੀ।
ਹਾਂਜੀ।
ਸਾਰੇ A to Z brush ਆ ਗਏ।
ਹਾਂਜੀ।
ਇੱਕ ਬ੍ਰਸ਼ ਤੁਹਾਨੂੰ ਪਤਾ ਨਾ ਬਾਜ਼ਾਰੋਂ 100 ਰੁਪਏ ਦਾ ਮਿਲਦਾ?
ਹਾਂਜੀ।
ਤੇ ਆ 24 ਬ੍ਰਸ਼ ਨੇ, ਤੁਹਾਨੂੰ ਕਿੰਨੇ ਦੀ ਪੈਣੀ ਪੂਰੀ ਕਿੱਟ? 150 ਰੁਪਏ ਦੀ।
ਪੂਰੀ ਕਿੱਟ ਹੀ 150 ਦੀ।
150 ਰੁਪਏ ਦੀ। ਆ ਬ੍ਰਸ਼ ਕਿੱਟ ਤੁਹਾਨੂੰ ਇਹ ਵੀ ਦਿਖਾਈ ਆ ਹੁਣੀ। ਬਾਜ਼ਾਰ ਤੁਸੀਂ ਇੱਕ ਬ੍ਰਸ਼ 100 ਰੁਪਏ ਦਾ ਲੈਂਦੇ ਹੋ।
ਹਾਂਜੀ।
ਕੰਪਨੀ ਦਾ ਬ੍ਰਸ਼ ਹਨਾ। ਆ 12 ਪੀਸ ਦਾ ਡੱਬਾ ਹੈ, ਤੁਹਾਨੂੰ ਕਿੰਨੇ ਦਾ ਪੈਣਾ? 250 ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ। ਤੁਹਾਨੂੰ ਹੁਣ ਦਿਖਾਉਂਦੇ ਕੌਸਮੈਟਿਕ ਦਾ ਸਮਾਨ, ਸਾਰਾ ਕੰਪਨੀ ਦਾ ਸਮਾਨ ਹੋਊ, ਰੇਟ ਬਹੁਤ ਘੱਟ।
ਆ 24 ਪੀਸਿਸ ਲੈਦਰ ਵਾਲੀ ਬ੍ਰਸ਼ ਕਿੱਟ ਆ ਗਈ ਆਪਣੇ ਕੋਲ। ਦਿਖਾਉਂਦੇ ਆ ਤੁਹਾਨੂੰ, ਰੇਟ ਦੱਸਦੇ ਆ, ਕਿੱਟ ਦਿਖਾਉਂਦੇ ਆ।
ਓਕੇ ਬਾਈ।
ਫੁੱਲ ਚਾਈਨਾ ਕਿੱਟ ਹੋਏਗੀ, ਦਿੱਲੀ ਮੇਡ ਕੁਛ ਨਹੀਂ ਹੁੰਦਾ ਸਾਡੇ ਕੋਲ। ਆ ਚੈੱਕ ਕਰੋ, ਬ੍ਰਸ਼ ਕਿੱਟ ਆ ਗਈ ਵੱਡੀ।
ਹਾਂਜੀ।
ਸਾਰੇ A to Z brush ਆ ਗਏ।
ਹਾਂਜੀ।
ਇੱਕ ਬ੍ਰਸ਼ ਤੁਹਾਨੂੰ ਪਤਾ ਨਾ ਬਾਜ਼ਾਰੋਂ 100 ਰੁਪਏ ਦਾ ਮਿਲਦਾ?
ਹਾਂਜੀ।
ਤੇ ਆ 24 ਬ੍ਰਸ਼ ਨੇ, ਤੁਹਾਨੂੰ ਕਿੰਨੇ ਦੀ ਪੈਣੀ ਪੂਰੀ ਕਿੱਟ? 150 ਰੁਪਏ ਦੀ।
ਪੂਰੀ ਕਿੱਟ ਹੀ 150 ਦੀ।
150 ਰੁਪਏ ਦੀ।
ਓਕੇ।
ਲੈ ਜਾਓ।
ਨਹੀਂ, ਮਹਿੰਗੀ ਬਹੁਤ ਹੈ, 40 ਦਾ ਇੱਕ ਮਿਲਦਾ।
ਬਾਜ਼ਾਰ ਤੁਹਾਨੂੰ ਇੱਕ ਬ੍ਰਸ਼ 100 ਰੁਪਏ ਤੋਂ ਘੱਟ ਨਹੀਂ ਮਿਲਦਾ।
100 ਤੋਂ ਘੱਟ ਨਹੀਂ ਮਿਲਦਾ।
ਪੂਰੀ 24 ਪੀਸ ਦੀ ਕਿੱਟ 150 ਰੁਪਏ।
ਓਕੇ ਬਾਈ।
ਲੈ ਜਾਓ, ਲੁੱਟ ਲਓ ਮੇਲਾ ਅੱਜ। ਆ ਦੇਖੋ, ਪ੍ਰਾਈਮਰ ਆ ਗਿਆ।
ਉਹ ਯਾਰ ਪ੍ਰਾਈਮ ਨੂੰ ਬੰਦ ਮਾੜਾ 2 ਮਿੰਟ।
ਓਏ ਜਾਈ ਜਰਾ, ਉਹਨਾਂ ਕਾ 2 ਮਿੰਟ ਏਸੀ ਬੰਦ ਕਰ। ਹੁਣ ਤਾਂ 2 ਮਿੰਟ ਹੀ ਹੋਈ ਆ। ਵੀਡੀਓ ਬਣਾ ਰਹੇ, 5 ਮਿੰਟ ਬਾਅਦ ਗੱਲ।
ਉਹ ਖੁੱਲਦਾ ਆਪ ਉਹਨੂੰ। ਚੱਲ ਚੱਲ, ਨੂੰ ਰੱਖੀ ਤੂੰ
ਇੱਕ ਮਿੰਟ, ਇੱਕ ਮਿੰਟ।
ਚਲੋ ਠੀਕ ਆ, ਫਿਰ ਕੱਲ ਮਿਲਦੇ ਆ। ਹਾਂਜੀ।
ਕੱਟ ਗਿਆ।
ਹਾਂਜੀ, ਮੈਂ ਕਿਹਾ ਕੱਲ ਮਿਲਦੇ ਆ, ਜਾਈਏ।
ਕੱਲ ਹੀ ਮਿਲਣਾ।
ਚਲੋ ਹਾਂਜੀ।
ਇਹ ਦੇਖੋ, ਫਾਊਂਡੇਸ਼ਨ ਆ ਗਈ ਸਾਡੇ ਕੋਲ। ਇੱਕ ਟਿਊਬ ਤੁਹਾਨੂੰ ਬਾਜ਼ਾਰੋਂ 100 ਰੁਪਏ ਦੀ ਮਿਲਦੀ ਹੈ।
ਹਾਂਜੀ।
ਫਾਊਂਡੇਸ਼ਨ ਸਾਡੇ ਕੋਲੋਂ 30 ਰੁਪਏ ਦੀ।
ਉਹ ਬੱਲੇ ਵਾਹ।
30 ਰੁਪਏ ਦੀ ਫਾਊਂਡੇਸ਼ਨ ਸਿਰਫ। ਠੀਕ ਹੈ ਜੀ।
ਠੀਕ ਆ ਬਾਈ।
ਆ ਬ੍ਰਸ਼ ਕਿੱਟ ਤੁਹਾਨੂੰ ਇਹ ਵੀ ਦਿਖਾਈ ਆ ਹੁਣੀ। ਬਾਜ਼ਾਰ ਤੁਸੀਂ ਇੱਕ ਬ੍ਰਸ਼ 100 ਰੁਪਏ ਦਾ ਲੈਂਦੇ ਹੋ।
ਹਾਂਜੀ।
ਕੰਪਨੀ ਦਾ ਬ੍ਰਸ਼ ਹਨਾ। ਆ 12 ਪੀਸ ਦਾ ਡੱਬਾ ਹੈ, ਤੁਹਾਨੂੰ ਕਿੰਨੇ ਦਾ ਪੈਣਾ? 250 ਰੁਪਏ ਦਾ।
ਓਕੇ।
ਫੁੱਲ ਬ੍ਰਸ਼ ਹੋਣਗੇ ਦੇਖੋ, ਹਨਾ।
ਠੀਕ ਹੈ, ਹਾਂ ਸਾਰੇ।
ਕਿੰਨੇ ਦਾ ਪੈਣਾ? 250 ਰੁਪਏ।
ਓਕੇ ਵੀਰੇ।
ਦਿਖਾਓ ਸ਼ੇਰ। ਆ ਦੇਖੋ, ਸੀਜ਼ਰ ਆ ਗਈ, ਛੋਟੀਆਂ ਵੱਡੀਆਂ ਸੀਜ਼ਰਾਂ।
ਹਾਂਜੀ।
ਹੁਣ ਇਹ ਸੀਜ਼ਰ ਬਾਜ਼ਾਰ 150 ਰੁਪਏ ਦੀ ਮਿਲਦੀ ਹੈ।
ਹਾਂਜੀ।
ਤੁਹਾਨੂੰ ਕਿੰਨੇ ਦੀ ਪੈਣੀ? 40 ਰੁਪਏ ਦੀ।
ਓਕੇ।
40 ਰੁਪਏ ਦੀ ਸੀਜ਼ਰ ਆ, ਧਿਆਨ ਰੱਖਿਓ।
ਠੀਕ ਆ ਬਾਈ।
ਕਰੋ ਕਮਾਈ, ਲੁੱਟੋ ਨਜ਼ਾਰੇ।
ਭੱਜ ਗਿਆ।
ਲਿਆਓ ਲਿਆਓ ਪੁੱਤਰ। ਇਹ ਦੇਖੋ, ਇਹ ਸਟ੍ਰਿਪਸ ਆ ਗਈ ਵਿਦ ਵੀਟ ਵਾਲੀ।
ਹਾਂਜੀ।
ਇਹ ਪੱਟੀਆਂ ਨੇ, ਇਹਦੇ ਨਾਲ ਵੀਟ ਵੀ ਲੱਗੀ ਹੋਈ ਹੈ।
ਓਕੇ ਬਾਈ।
ਆਲਰੇਡੀ। ਤੁਹਾਨੂੰ ਕਿੰਨੇ ਦੀ ਪੈਣੀ ਪੂਰੀ ਡੱਬੀ? 20 ਪੀਸ ਦੀ ਡੱਬੀ ਹੈ 100 ਰੁਪਏ ਦੀ।
ਹਾਂ। ਓਕੇ ਬਾਈ।
20 ਪੀਸ ਦੀ ਡੱਬੀ 100 ਰੁਪਏ ਦੀ।
ਨਹੀਂ, ਮਹਿੰਗੀ ਆ ਨਾ?
ਹਾਂ, ਬਾਜ਼ਾਰੋਂ ਤੋਂ, ਮੈਡੀਕਲ ਤੋਂ ਪ੍ਰਿੰਟ ਟੂ ਪ੍ਰਿੰਟ ਲੈਣੀ ਹੈ।
ਉਹ ਕਿੰਨੇ ਪ੍ਰਿੰਟ ਹੈ ਇਹਦੇ?
200 MRP, 200 ਦੀ, ਤੇ ਤੁਹਾਨੂੰ ਤੁਹਾਡਾ ਭਰਾ 100 ਰੁਪਏ ਹੀ ਦੇਗਾ, ਅੱਧੋ ਅੱਧੀ ਕਮਾਈ।
ਓਕੇ ਬਾਈ।
ਇਹ ਦੇਖੋ, ਸਪੰਚ ਆ ਗਏ two sided, soft sponge two sided। ਤੁਹਾਨੂੰ ਕਿੰਨੇ ਦਾ ਪੈਣਾ? 25 ਰੁਪਏ ਦਾ।
ਉਹ ਕਿੰਨੇ ਦਾ ਪੈਸੇ?
ਬਾਜ਼ਾਰ 50 ਰੁਪਏ, 60 ਰੁਪਏ। ਤੁਹਾਨੂੰ ਕਿੰਨੇ ਦਾ ਪੈਣਾ?
ਓਕੇ ਬਾਈ।
25 ਰੁਪਏ ਦਾ।
ਠੀਕ ਆ ਬਾਈ।
ਇਹ ਚੈੱਕ ਕਰੋ, ਇੱਕ ਪੀਸ ਹੈ ਨਾ।
ਹਾਂਜੀ।
50 ਰੁਪਏ ਦਾ ਲੈਣਾ ਤੁਸੀਂ, ਤੁਹਾਨੂੰ ਦੋ ਪੀਸ 25 ਰੁਪਏ ਦੇ।
ਉਹ ਬੱਲੇ, ਬਹੁਤ ਅੱਧੋ ਅੱਧੇ ਦਾ ਫਰਕ ਆ।
ਚੱਕੋ ਫੁੱਲ ਚਾਈਨਾ। ਅੱਧੋ ਅੱਧ ਨਾਲੋਂ ਜ਼ਿਆਦਾ ਫਰਕ ਆ ਭਾਜੀ।
ਓਕੇ।
ਰਿਟੇਲ ਕਾਊਂਟਰ ਤੇ ਜਾਓਗੇ, ਹੋਰ ਰੇਟ ਚੱਕੇ ਜਾਂਦੇ ਆ। ਆਪਾਂ ਹੋਲਸੇਲ ਤੋਂ ਵੀ ਘੱਟ ਰੇਟਾਂ ਤੇ ਮਾਲ ਵੇਚੀਦਾ।
ਇਹ ਤਾਂ ਹਾਂ, ਇਹ ਤਾਂ।